ਦੋਸਤੋ, ਜਿਹੜੇ Prince Music Academy channel ਦੀਆਂ ਵੀਡੀਓਜ਼ ਦੇਖ ਕੇ ਪ੍ਰੈਕਟਿਸ ਕਰ ਰਹੇ ਆ, ਉਹਨਾਂ ਨੂੰ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਜਿਹੜੀਆਂ ਬੇਸਿਕ ਵੋਕਲ ਕਲਾਸਿਸ ਵਾਲੀਆਂ ਵੀਡੀਓ ਸ਼ੁਰੂ ਕਰੋ। ਉਹ ਪ੍ਰੋਪਰ ਇੱਕ ਸੀਕੁਐਂਸ ਦੇ ਨਾਲ ਤੇ ਪ੍ਰੋਪਰ ਵਿਸਥਾਰ ਨਾਲ ਦੱਸੀਆਂ ਗਈਆਂ। ਜਿਨ੍ਹਾਂ ਨੇ ਸੰਗੀਤ ਸਿੱਖਣਾ ਸ਼ੁਰੂ ਕੀਤਾ ਚੈਨਲ ਤੋਂ, ਵੀਡੀਓਜ਼ ਤੋਂ ਜਾਂ ਕਿਸੇ ਵੀ ਚੈਨਲ ਦੀਆਂ ਵੀਡੀਓ ਤੋਂ, ਉਹਨਾਂ ਵਾਸਤੇ ਇਹ ਖਾਸ ਲੈਸਨ ਹੈ ਕਿ ਸਭ ਤੋਂ ਪਹਿਲਾਂ ਤੁਸੀਂ 3 ਮਹੀਨੇ ਲਗਾਤਾਰ ਸਾ ਦੀ ਪ੍ਰੈਕਟਿਸ ਕਰਨੀ ਹੈ। ਸਾ ਦੀ ਪ੍ਰੈਕਟਿਸ ਦੇ ਵਿੱਚ ਕੀ ਕੀ, ਕਿਹੜਾ ਕਿਹੜਾ ਸਾ ਹੁੰਦਾ ਹੈ, ਕਿੰਨੇ ਤਰੀਕਿਆਂ ਦਾ ਸਾ ਹੁੰਦਾ ਹੈ, ਉਹ ਲੈਸਨ ਆਪਣੇ YouTube channel ਤੇ ਪਿਆ ਹੋਇਆ ਹੈ, ਉਹ ਤੁਸੀਂ ਉੱਥੇ ਜਾ ਕੇ ਸਰਚ ਕਰਕੇ ਦੇਖੋ। ਸਾ। ਨੌ ਤਰੀਕਿਆਂ ਨਾਲ ਸਾ ਲੱਗਦੇ ਆ। 30 ਮਿੰਟ ਪ੍ਰੈਕਟਿਸ ਡੇਲੀ ਕਰਨੀ ਹੈ ਤੁਸੀਂ। 30 ਮਿੰਟ ਦੀ ਪ੍ਰੈਕਟਿਸ ਕਰਨ ਤੋਂ ਬਾਅਦ ਜੇ ਤੁਹਾਨੂੰ ਪਹਿਲੀ ਸਰਗਮ ਆਉਂਦੀ ਹੈ, ਆਰੋਹ ਤੇ ਅਵਰੋਹ ਤੁਹਾਨੂੰ ਪ੍ਰੋਪਰ ਠੀਕ ਤਰੀਕੇ ਨਾਲ ਆਉਂਦਾ, ਤਾਂ ਉਹਦੀ ਸਲੋ ਪ੍ਰੈਕਟਿਸ ਕਰੋ। ਜੇ ਨਹੀਂ ਲੱਗਦਾ ਤਾਂ ਵਾਰ-ਵਾਰ ਕੋਸ਼ਿਸ਼ ਕਰੋ, ਕਿਉਂਕਿ ਜਦੋਂ ਸਟਾਰਟ ਕਰਦੇ ਹਾਂ ਆਪਾਂ ਸੰਗੀਤ ਤਾਂ ਇਹਦੇ ਵਿੱਚ ਸੁਰ ਲਗਾਵ ਜਿਹੜਾ ਆਪਣਾ ਠੀਕ ਨਹੀਂ ਹੁੰਦਾ, ਪਰ ਵਾਰ-ਵਾਰ ਕੋਸ਼ਿਸ਼ ਕਰਨ ਦੇ ਨਾਲ ਨਾਲ ਉਹ ਠੀਕ ਹੋ ਜਾਂਦਾ ਹੈ। ਸ਼ੁਰੂਆਤੀ ਦਿਨਾਂ ਦੇ ਵਿੱਚ ਦੋਸਤੋ, ਬੜੀ ਸਹਿਜਤਾ ਤੇ ਸੂਝਤਾ ਦੇ ਨਾਲ ਜੇ ਰਿਆਜ਼ ਕੀਤਾ ਜਾਵੇ, ਮਤਲਬ ਬੜੇ ਟਿਕਾਅ ਨਾਲ ਤੇ ਸੰਜਮ ਨਾਲ, ਜੇ ਕਾਹਲ ਕਰੋਗੇ ਫਿਰ ਤੁਸੀਂ ਖਰਾਬ ਕਰ ਲਓਗੇ। ਆਰਾਮ ਨਾਲ ਹੌਲੀ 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 ਪ੍ਰੈਕਟਿਸ ਕਰਦੇ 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 ਤੁਸੀਂ ਇੱਕ ਦਿਨ ਠੀਕ ਪ੍ਰੈਕਟਿਸ ਕਰਨ ਲੱਗ ਪਓਗੇ ਤੇ ਉਹਦਾ ਫਲ ਤੁਹਾਨੂੰ ਪੱਕਾ ਮਿਲਣਾ ਹੀ ਮਿਲਣਾ ਦੋਸਤੋ।